ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਚੋਰ ਲੁਟੇਰੇ ਸਰਗਰਮ ਨੇ, ਉੱਥੇ ਹੀ ਥਾਣਾ ਖਿਲਚੀਆਂ ਦੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ ਮੈਂਬਰਾਂ ਨੂੰ ਕਾਬੂ ਕੀਤਾ ਹੈ। ਇਸ ਗਰੋਹ ਦੇ ਵੱਲੋਂ ਇੱਕ ਡਿਲੀਵਰੀ ਬੁਆਏ ਤੋਂ ਪਾਰਸਲ ਖੋਹਿਆ ਸੀ, ਉਸ ਤੋਂ ਬਾਅਦ ਮੋਬਾਈਲ ਸਨੈਚਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਪੁਲਿਸ ਅਧਿਕਾਰੀਆਂ ਮੁਤਾਬਕ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਵੱਡੀਆਂ ਵਾਰਦਾਤਾਂ ਸੁਲਝਣਗੀਆਂ ਤੇ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਸਰ, ਇੱਕ ਕਹਿ ਸਕਦੇ ਹਾਂ ਕਿ ਕਈ ਜਗ੍ਹਾ ਇਹ ਖਬਰ ਚੱਲ ਰਹੀ ਹੈਗੀ ਹੈ ਕਿ ਬਾਬਾ ਬਕਾਲੇ ਦੇ ਵਿੱਚ ਕੋਈ ਇਨਕਾਊਂਟਰ ਹੋਇਆ, ਤਾਂ ਪਹਿਲਾਂ ਕਿਹੜੀ ਚੀਜ਼ ਕੀ ਮੈਟਰ?
ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਐਨਕਾਊਂਟਰ ਨਹੀਂ ਹੋਇਆ, ਕੋਈ ਇਸ ਏਰੀਏ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਕਿ ਬੰਦਾ ਸਾਨੂੰ ਵੀ ਸੁਣਨ 'ਚ ਆਇਆ ਕਿ ਇਸ ਏਰੀਏ 'ਚ ਗੋਲੀ ਚੱਲੀ ਆ, ਪਰ ਇਹੋ ਜਿਹੀ ਕੋਈ ਗੱਲਬਾਤ ਨੋਟਿਸ ਵਿੱਚ ਨਹੀਂ ਆਈ ਹੈ।
ਸਰ, ਕੀ ਘਟਨਾਕ੍ਰਮ ਕੀ ਹੈਗਾ ਜਿਹੜਾ ਅ, ਅੱਜ ਜਿਹੜਾ ਹੈਗਾ ਵਾ ਤੁਸੀਂ ਦੱਸਿਆ ਸਨੈਚਰ ਜਿਹੜੇ ਹੋਏ ਆ,
ਅੱਜ ਅਮ, ਕਰੀਬ ਪੰਜ ਵਜੇ ਇਤਲਾਹ ਮਿਲੀ ਸੀ ਕਿ ਅ, ਖਿਲਚੀਆਂ ਏਰੀਆ ਦੇ ਵਿੱਚ ਚਾਰ ਅਨਨੋਨ ਪਰਸਨ ਕਿਸੇ ਲੜਕੀ ਤੋਂ ਮੋਬਾਈਲ ਖੋਹ ਕੇ ਲੈ ਗਏ। ਤਾਂ ਇਸ ਸੰਬੰਧੀ ਐਸਐਚਓ ਖਿਲਚੀਆਂ ਸਰਦਾਰ ਜਸਵੀਰ ਸਿੰਘ ਨੇ ਐਸਐਚਓ ਬਿਆਸ ਨੂੰ ਤੁਰੰਤ ਇਤਲਾਹ ਦਿੱਤੀ, ਜਿਨ੍ਹਾਂ ਨੇ ਕਿਹਾ ਕਿ ਮੈਂ ਗੱਡੀ ਦਾ ਪਿੱਛਾ ਕਰਦਾ। ਇਹ ਦੋਨੇ ਟੀਮਾਂ ਨੂੰ ਨੇ ਤੁਰੰਤ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਔਰ ਇਹ ਬਾਬਾ ਬਕਾਲਾ ਦੇ ਲਾਗੇ ਦੋਲੋ ਨੰਗਲ ਦੇ ਕੋਲ ਇਹ ਚਾਰੇ ਜਿਹੜੇ ਵਿ- ਵਿਅਕਤੀ ਹੈ ਪਕੜੇ ਗਏ।
ਕਿੱਥੋਂ ਆ ਰਹੇ ਸੀਗੇ ਔਰ ਕੀ ਵਾਰਦਾਤਾਂ ਹੈਗੀਆਂ?
ਇਸੇ ਇਸੇ ਸਮੇਂ ਦੌਰਾਨ ਅਸੀਂ ਇਹਨਾਂ ਤੋਂ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਪਹਿਲੀ ਵਾਰਦਾਤ ਜਿਹੜੀ ਆ ਉਹ ਜੰਡਿਆਲੇ ਗੁਰੂ ਕੀਤੀ ਕਿ ਜ਼ੋਮੈਟੋ ਵਾਲੇ ਦੇ ਕੋਲੋਂ ਪਾਰਸਲ ਖੋਏ ਤੇ ਪਰਸ ਖੋਇਆ। ਉਸ ਤੋਂ ਬਾਅਦ ਇਹਨਾਂ ਨੇ ਖਿਲਚੀਆਂ ਵਿੱਚ ਆ ਕੇ ਮੋਟਰਸਾਈਕਲ ਸਵਾਰ ਤੋਂ ਮੋਬਾਈਲ ਖੋਇਆ। ਨਸ਼ੇ ਦੀ ਪੂਰਤੀ ਲਈ ਇਹਨਾਂ ਨੇ ਇਹ ਵਾਰਦਾਤ ਕੀਤੀ ਸੀ, ਪਰ ਇਹ ਪਕੜੇ ਗਏ।
ਜਿਹੜੇ ਇਹ ਫੜੇ ਹੈਗੇ ਆ, ਇਹਨਾਂ ਦੇ ਵੱਲੋਂ ਕਲੀਅਰ ਕੀਤਾ ਗਿਆ ਕਿ ਅਹ, ਨਸ਼ਾ ਨਸ਼ਾ ਕੀਤਾ ਹੋਇਆ ਇਹਨਾਂ ਨੇ ਜਾਂ ਕਰਦੇ ਆਦੀ ਜਾਂ ਕੀ ਹੈਗਾ?
ਇਹ ਨਸ਼ਾ ਕਰਨ ਦੇ ਆਦੀ ਨੇ ਔਰ ਇਸ ਵੇਲੇ ਵੀ ਇਹ ਨਸ਼ੇ ਦੀ ਹਾਲਤ ਵਿੱਚ ਖੜੇ ਨੇ। ਠੀਕ ਹੈ, ਇਹ ਵਾਰਦਾਤਾਂ ਕਰਕੇ ਨਸ਼ੇ ਕਰਦੇ ਨੇ। ਇਹਨਾਂ ਦੇ ਆਲਰੇਡੀ ਪਹਿਲਾਂ ਮੁਕੱਦਮੇ ਕਾਫੀ ਦਰਜ ਨੇ।
ਦੋਵੇਂ ਵਾਰਦਾਤਾਂ ਅੱਜ ਦੀਆਂ ਹੈਗੀਆਂ?
ਇਹ ਦੋਵੇਂ ਵਾਰਦਾਤਾਂ ਇੱਕ ਘੰਟੇ ਦੇ ਵਿੱਚ ਹੀ ਹੋਈਆਂ ਨੇ।
ਇੱਕ ਘੰਟੇ ਵਿੱਚ ਹੋਈਆਂ। ਕੀ ਕਹਿ ਸਕਦੇ ਹਾਂ ਕਿ ਇੱਕ ਘੰਟੇ ਦੇ ਵਿੱਚ ਪੁਲਿਸ ਵੱਲੋਂ ਜਿਹੜੇ ਹੈਗੇ ਚਾਰ ਸਨੈਚਰ?
ਇੱਕ ਘੰਟੇ ਦੇ ਵਿੱਚ ਪੁਲਿਸ ਵੱਲੋਂ, ਮੈਂ ਤੁਹਾਨੂੰ ਇੱਥੇ ਵਧਾਈ ਦੇਣਾ ਚਾਹੁੰਦਾ ਕਿ ਸਰਦਾਰ ਸਤਿੰਦਰ ਸਿੰਘ ਆਈਪੀਐਸ ਐਸਐਸਪੀ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀ ਰਹਿਨੁਮਾਈ ਹੇਠ ਅਸੀਂ ਇਹ ਐਸਐਸਪੀ ਸਾਹਿਬ ਨੂੰ ਤੁਰੰਤ ਇਹਦੀ ਇਤਲਾਹ ਦਿੱਤੀ, ਜੋ ਤੁਰੰਤ ਉਹਨਾਂ ਦੇ ਨਿਰਦੇਸ਼ਨ ਹੇਠ ਟੀਮਾਂ ਗਠਿਤ ਕਰਕੇ ਅਸੀਂ ਇਸ ਵਾਰਦਾਤ ਨੂੰ ਤੁਰੰਤ ਕ- ਸਫਲਤਾਪੂਰਵਕ ਅਸੀਂ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ।
ਕਿੰਨੇ ਕੁ ਕਿਲੋਮੀਟਰ ਦਾ ਪਿੱਛਾ ਜਿਹੜਾ ਹੈਗਾ ਵਾ?
ਇਹ ਕਰੀਬ ਵੀਹ ਕਿਲੋਮੀਟਰ ਏਰੀਆ ਦੇ ਵਿੱਚ ਅਸੀਂ ਇਹਨਾਂ ਨੂੰ ਪਿੱਛਾ ਕਰਕੇ ਅਸੀਂ ਆਪਣੇ ਏਰੀਆ ਦੇ ਵਿੱਚ ਘੁੰਮਦੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਜਿਹੜੀ ਗੱਡੀ ਦੀਆਂ ਭੰਨ ਤੋੜ ਦੀਆਂ ਤਸਵੀਰਾਂ ਹੈਗੀਆਂ, ਉਹ ਕੀ ਘਟਨਾਕ੍ਰਮ ਹੈਗਾ ਪੁਲਿਸ ਦੇ ਦਰਮਿਆਨ ਔਰ ਇਹਨਾਂ ਦਰਮਿਆਨ ਝੜਪ ਹੋਈ ਕੋਈ?
ਜਦੋਂ ਜਦੋਂ ਪੁਲਿਸ ਇਹਨਾਂ ਜਦੋਂ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਇਹ ਆਪਣੇ ਵਹੀਕਲ ਨੂੰ ਇਹ ਆਪ ਬਚਾਉਂਦੇ ਹੋਏ ਲਗਭਗ ਇਹ ਕਿਸੇ ਨਾ ਕਿਸੇ ਚੀਜ਼ ਵਿੱਚ ਮਾਰਦੇ ਜਾ ਰਹੇ ਸੀਗੇ, ਪਰੰਤੂ ਫਿਰ ਵੀ ਅਸੀਂ ਇਹਨਾਂ ਨੂੰ ਬਾਬਾ ਬਕਾਲਾ ਏਰੀਆ ਦੇ ਵਿੱਚ ਗ੍ਰਿਫਤਾਰ ਕਰ ਲਿਆ।
ਸਰ, ਜਿਹੜੀ ਮੁੱਢਲੀ ਜਾਂਚ ਹੈਗੀ ਉਹ 'ਚ ਕੀ ਸਾਹਮਣੇ ਆਇਆ? ਕਿੰਨੇ ਜਿਹੜੇ ਹੈਗੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਜਾਂ ਕੁਛ?
ਇਹਨਾਂ ਦੇ ਉੱਤੇ ਆਲਰੇਡੀ ਕਾਫੀ ਮੁਕੱਦਮੇ ਦਰਜ ਨੇ। ਬਾਕੀ no comments please, thank.
Sir, ਇੱਕ ਕਹਿ ਸਕਦੇ ਹਾਂ ਕਿ ਕਈ ਜਗ੍ਹਾ ਇਹ ਖਬਰ ਚੱਲ ਰਹੀ ਹੈਗੀ ਹੈ ਕਿ ਬਾਬਾ ਬਕਾਲੇ ਦੇ ਵਿੱਚ ਕੋਈ ਇਨਕਾਊਂਟਰ ਹੋਇਆ, ਤਾਂ ਪਹਿਲਾਂ ਕਿਹੜੀ ਚੀਜ਼ ਕੀ ਮੈਟਰ?
ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਐਨਕਾਊਂਟਰ ਨਹੀਂ ਹੋਇਆ, ਕੋਈ ਇਸ ਏਰੀਏ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਕਿ ਬੰਦਾ ਸਾਨੂੰ ਵੀ ਸੁਣਨ 'ਚ ਆਇਆ ਕਿ ਇਸ ਏਰੀਏ 'ਚ ਗੋਲੀ ਚੱਲੀ ਆ, ਪਰ ਇਹੋ ਜਿਹੀ ਕੋਈ ਗੱਲਬਾਤ ਨੋਟਿਸ ਵਿੱਚ ਨਹੀਂ ਆਈ ਹੈ।
ਸਰ, ਕੀ ਘਟਨਾਕ੍ਰਮ ਕੀ ਹੈਗਾ ਜਿਹੜਾ ਅ, ਅੱਜ ਜਿਹੜਾ ਹੈਗਾ ਵਾ ਤੁਸੀਂ ਸਨੈਚਰ ਜਿਹੜੇ ਹੋਏ ਆ?
ਅੱਜ ਅਮ, ਕਰੀਬ ਪੰਜ ਵਜੇ ਇਤਲਾਹ ਮਿਲੀ ਸੀ ਕਿ ਅ, ਖਿਲਚੀਆਂ ਏਰੀਆ ਦੇ ਵਿੱਚ ਚਾਰ ਅਨਨੋਨ ਪਰਸਨ ਕਿਸੇ ਲੜਕੀ ਤੋਂ ਮੋਬਾਈਲ ਖੋਹ ਕੇ ਲੈ ਗਏ। ਤਾਂ ਇਸ ਸੰਬੰਧੀ ਐਸਐਚਓ ਖਿਲਚੀਆਂ ਸਰਦਾਰ ਜਸਵੀਰ ਸਿੰਘ ਨੇ ਐਸਐਚਓ ਬਿਆਸ ਨੂੰ ਤੁਰੰਤ ਇਤਲਾਹ ਦਿੱਤੀ, ਜਿਨ੍ਹਾਂ ਨੇ ਕਿਹਾ ਕਿ ਮੈਂ ਗੱਡੀ ਦਾ ਪਿੱਛਾ ਕਰਦਾ। ਇਹ ਦੋਨੇ ਟੀਮਾਂ ਨੂੰ ਨੇ ਤੁਰੰਤ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਔਰ ਇਹ ਬਾਬਾ ਬਕਾਲਾ ਦੇ ਲਾਗੇ ਦੋਲੋ ਨੰਗਲ ਦੇ ਕੋਲ ਇਹ ਚਾਰੇ ਜਿਹੜੇ ਵਿ- ਵਿਅਕਤੀ ਹੈ ਪਕੜੇ ਗਏ।
ਕਿੱਥੋਂ ਆ ਰਹੇ ਸੀਗੇ ਔਰ ਕੀ ਵਾਰਦਾਤ ਹੈ?
ਇਸੇ ਇਸੇ ਸਮੇਂ ਦੌਰਾਨ ਅਸੀਂ ਇਹਨਾਂ ਤੋਂ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਪਹਿਲੀ ਵਾਰਦਾਤ ਜਿਹੜੀ ਆ ਉਹ ਜੰਡਿਆਲੇ ਗੁਰੂ ਕੀਤੀ ਕਿ ਜ਼ੋਮੈਟੋ ਵਾਲੇ ਦੇ ਕੋਲੋਂ ਪਾਰਸਲ ਖੋਏ ਤੇ ਪਰਸ ਖੋਇਆ। ਉਸ ਤੋਂ ਬਾਅਦ ਇਹਨਾਂ ਨੇ ਖਿਲਚੀਆਂ ਵਿੱਚ ਆ ਕੇ ਮੋਟਰਸਾਈਕਲ ਸਵਾਰ ਤੋਂ ਮੋਬਾਈਲ ਖੋਇਆ। ਨਸ਼ੇ ਦੀ ਪੂਰਤੀ ਲਈ ਇਹਨਾਂ ਨੇ ਇਹ ਵਾਰਦਾਤ ਕੀਤੀ ਸੀ, ਪਰ ਇਹ ਪਕੜੇ ਗਏ।
ਜਿਹੜੇ ਇਹ ਫੜੇ ਹੈਗੇ ਆ, ਇਹਨਾਂ ਦੇ ਵੱਲੋਂ ਕਲੀਅਰ ਕੀਤਾ ਗਿਆ ਕਿ ਅਹ, ਨਸ਼ਾ ਨਸ਼ਾ ਕੀਤਾ ਹੋਇਆ ਇਹਨਾਂ ਨੇ ਜਾਂ ਕਰਦੇ ਆਦੀ ਜਾਂ ਕੀ ਸੀਗਾ?
ਇਹ ਨਸ਼ਾ ਕਰਨ ਦੇ ਆਦੀ ਨੇ ਔਰ ਇਸ ਵੇਲੇ ਵੀ ਇਹ ਨਸ਼ੇ ਦੀ ਹਾਲਤ ਵਿੱਚ ਖੜੇ ਨੇ। ਠੀਕ ਹੈ, ਇਹ ਵਾਰਦਾਤਾਂ ਕਰਕੇ ਨਸ਼ੇ ਕਰਦੇ ਨੇ। ਇਹਨਾਂ ਦੇ ਆਲਰੇਡੀ ਪਹਿਲਾਂ ਮੁਕੱਦਮੇ ਕਾਫੀ ਦਰਜ ਨੇ।
ਦੋਵੇਂ ਵਾਰਦਾਤਾਂ ਅੱਜ ਦੀਆਂ ਹੈਗੀਆਂ?
ਇਹ ਦੋਵੇਂ ਵਾਰਦਾਤਾਂ ਇੱਕ ਘੰਟੇ ਦੇ ਵਿੱਚ ਹੀ ਹੋਈਆਂ ਨੇ।
ਇੱਕ ਘੰਟੇ ਵਿੱਚ ਕੀ ਕਹਿ ਸਕਦੇ ਹਾਂ ਕਿ ਇੱਕ ਘੰਟੇ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਹੈਗਾ ਚਾਰ ਸਨੈਚਰ?
ਇੱਕ ਘੰਟੇ ਦੇ ਵਿੱਚ ਪੁਲਿਸ ਵੱਲੋਂ, ਮੈਂ ਤੁਹਾਨੂੰ ਇੱਥੇ ਵਧਾਈ ਦੇਣਾ ਚਾਹੁੰਦਾ ਕਿ ਸਰਦਾਰ ਭੁਪਿੰਦਰ ਸਿੰਘ ਆਈਪੀਐਸ ਐਸਐਸਪੀ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀਆਂ ਰਹਿਨੁਮਾਈ ਹੇਠ ਅਸੀਂ ਇਹ ਐਸਐਸਪੀ ਸਾਹਿਬ ਨੂੰ ਤੁਰੰਤ ਇਹਦੀ ਇਤਲਾਹ ਦਿੱਤੀ, ਜੋ ਤੁਰੰਤ ਉਹਨਾਂ ਦੇ ਨਿਰਦੇਸ਼ਨ ਹੇਠ ਟੀਮਾਂ ਗਠਿਤ ਕਰਕੇ ਅਸੀਂ ਇਸ ਵਾਰਦਾਤ ਨੂੰ ਤੁਰੰਤ ਕ- ਸਫਲਤਾਪੂਰਵਕ ਅਸੀਂ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ।
ਕਿੰਨੇ ਕੁ ਕਿਲੋਮੀਟਰ ਦਾ ਪਿੱਛਾ ਜਿਹੜਾ ਹੈਗਾ ਇਹਨਾਂ ਦਾ?
ਇਹ ਕਰੀਬ ਵੀਹ ਕਿਲੋਮੀਟਰ ਏਰੀਆ ਦੇ ਵਿੱਚ ਅਸੀਂ ਇਹਨਾਂ ਨੂੰ ਪਿੱਛਾ ਕਰਕੇ ਅਸੀਂ ਆਪਣੇ ਏਰੀਆ ਦੇ ਵਿੱਚ ਘੁੰਮਦੇ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਜਿਹੜੀ ਗੱਡੀ ਦੀਆਂ ਭੰਨ ਤੋੜ ਦੀਆਂ ਤਸਵੀਰਾਂ ਹੈਗੀਆਂ, ਉਹ ਕੀ ਘਟਨਾਕ੍ਰਮ ਹੈਗਾ ਪੁਲਿਸ ਦੇ ਦਰਮਿਆਨ ਔਰ ਇਹਨਾਂ ਦਰਮਿਆਨ ਝੜਪ ਹੋਈ ਕੋਈ?
ਜਦੋਂ ਜਦੋਂ ਪੁਲਿਸ ਇਹਨਾਂ ਜਦੋਂ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਇਹ ਆਪਣੇ ਵਹੀਕਲ ਨੂੰ ਇਹ ਆਪ ਬਚਾਉਂਦੇ ਹੋਏ ਲਗਭਗ ਇਹ ਕਿਸੇ ਨਾ ਕਿਸੇ ਚੀਜ਼ ਵਿੱਚ ਮਾਰਦੇ ਜਾ ਰਹੇ ਸੀਗੇ, ਪਰੰਤੂ ਫਿਰ ਵੀ ਅਸੀਂ ਇਹਨਾਂ ਨੂੰ ਬਾਬਾ ਬਕਾਲਾ ਏਰੀਆ ਦੇ ਵਿੱਚ ਗ੍ਰਿਫਤਾਰ ਕਰ ਲਿਆ।
ਸਰ, ਜਿਹੜੀ ਮੁੱਢਲੀ ਜਾਂਚ ਹੈਗੀ ਉਹ 'ਚ ਕੀ ਸਾਹਮਣੇ ਆਇਆ? ਕਿੰਨੇ ਜਿਹੜੇ ਹੈਗੇ, ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਜਾਂ ਕੁਝ?
ਇਹਨਾਂ ਦੇ ਉੱਤੇ ਆਲਰੇਡੀ ਕਾਫੀ ਮੁਕੱਦਮੇ ਦਰਜ ਨੇ। ਬਾਕੀ ਨੋ ਕਮੈਂਟਸ ਪਲੀਜ਼, thank.